ਹੂੰ।
ਪੰਜ ਪੰਜ ਦਿਨਾਂ ਬਾਅਦ ਰੋਟੀ ਦਿੰਦੇ ਸੀ ਮੈਂ।
ਕੌਣ?
ਕੋਈ ਕਿਤੇ ਕੋਈ ਗੁਆਂਢੀਆਂ 'ਚ ਫੜਾ ਦਿੰਦੇ।
ਗੁਆਂਢੀ ਗੁਆਂਢੀ ਫੜਾ ਜਾਂਦਾ ਜੀ, ਕਦੇ ਮੇਰੇ ਵਰਗਾ ਫੜਾ ਗਿਆ, ਕੋਈ ਗੁਆਂਢ ਚੋਂ ਫੜਾ ਗਿਆ।
ਚਾਰ ਚਾਰ ਦਿਨ ਭੁੱਖਾ ਹੀ ਬੈਠਾ ਰਹਿੰਦਾ ਸੀ। ਇਹ ਚੱਲਣ ਫਿਰਨ ਤੋਂ ਕਿੰਨੇ ਸਾਮ ਸਮੇਂ ਤੋਂ ਬੈਠਾ ਮੰਜੇ ਤੇ?
ਵੀਹ ਸਾਲ ਹੋ ਗਏ।
ਬਿੰਦਰ ਸਿੰਘ ਨੂੰ ਵੀਹ ਸਾਲ ਹੋ ਗਏ ਮੰਜੇ ਤੇ ਬੈਠੇ। ਤੇਰਾ ਭਰਾ ਹੈਗਾ ਕੋਈ? ਭੈਣ ਹੈਗੀ ਤੇਰੀ ਕੋਈ? ਰੋਣਾ ਨਹੀਂ ਬਿੰਦਰਾ, ਰੋਣਾ ਨਹੀਂ ਬਾਈ, ਰੋਣਾ। ਅਸੀਂ ਵੀ ਤੇਰੇ ਭਰਾ ਹੀ ਆ ਬਿੰਦਰਾ। ਕੋਈ ਨਾ ਬਾਪੂ, ਰੋ ਨਾ ਬਾਪੂ, ਰੋ ਨਾ। ਇੱਕੋ ਹੀ ਸਹਾਰਾ ਰਹਿ ਗਿਆ ਘਰ ਦੇ ਵਿੱਚ ਬਿੰਦਰ ਸਿੰਘ। ਤੇ ਪੰਜ ਪੰਜ ਦਿਨ ਰੋਟੀ ਨਹੀਂ ਖਾਂਦਾ ਮਿਲਦੀ ਸੀ ਇਹਨੂੰ। ਕੋਈ ਆ ਜਾਂਦਾ ਸੀ ਪੰਜ ਦਿਨਾਂ ਬਾਅਦ, ਚਾਰ ਦਿਨਾਂ ਬਾਅਦ ਕੋਈ ਰੋਟੀ ਦਿੰਦਾ ਸੀ, ਖਾ ਲੈਂਦਾ ਸੀ, ਨਹੀਂ ਤਾਂ ਅੰਦਰ ਪਿਆ ਰਹਿੰਦਾ ਸੀ।
ਨਾਲ ਕੋਈ ਨਹੀਂ ਸਾਂਭਦਾ ਸੀ।
ਆਹ ਤੇਰਾ ਪਿਓ ਆ ਇਕੱਲਾ, ਇਹ ਵਿਚਾਰਾ ਬਿਰਧ ਹੈ।
ਬਾਕੀ ਸੱਤਰ ਅੱਸੀ ਸਾਲਾਂ ਦੀ ਉਮਰ ਆ ਬਈ ਇਹਦੀ।
ਇਹ ਵੀ ਡੇਰੇ 'ਚ ਰੋਟੀ ਖਾਂਦਾ, ਡੇਰੇ 'ਚ ਹੀ ਰੋਟੀ ਖਾਂਦਾ, ਕੋਈ ਰੋਟੀ ਦਾ ਸਾਧਨ ਨਹੀਂ, ਕੋਈ ਸਾਧਨ ਨਹੀਂ ਇਹਨਾਂ ਕੋਲੇ।
ਹਾਂ, ਨਾ ਕੋਈ ਸਾਧਨ ਨਹੀਂ, ਕਿਤੇ ਕਿਤੇ ਖਾਂਦਾ, ਕਿਤੇ ਕਿਤੇ ਖਾਂਦਾ ਭਰਾਵਾ।
ਅੱਜ ਅਸੀਂ gurpreet singh ਆਪਣਾ ਮਿੰਟੂ ਮਨੁੱਖਤਾ ਦੀ ਸੇਵਾ ਦਾ ਜੋ ਉਹ ਨੇ ਪ੍ਰਧਾਨ ਨੇ, ਉਹਨਾਂ ਕੋਲੇ ਜਾ ਰਹੇ ਹਾਂ ਅਸੀਂ।
ਹਾਂ ਬਈ, ਮੇਰਾ ਹੱਲ ਕਰੋ।
ਉਹਨਾਂ ਨੂੰ ਹਾਂ, ਉਹਨੂੰ ਮਾੜੀ ਬੇਨਤੀ ਕਰਦੇ ਵੀ ਭਾਈ ਮੈਨੂੰ ਉਹ ਕਰੋ।
ਕੀ ਹੋ ਗਿਆ?
ਬਈ ਮੈਨੂੰ ਮੇਰੇ ਤੋਂ ਬਾਹਲਾ ਔਖਾ ਮੈਂ ਤਾਂ ਯਾਰ।
ਕਈ ਸਾਲਾਂ ਦਾ ਹੀ ਪਿਆ?
ਹਾਂ, ਮੇਰੇ ਤੋਂ ਕੋਈ ਨਾ ਸਾਂਭੇ, ਨਾ ਰੋਟੀ ਟੁੱਕ ਦਿੰਦਾ, ਬਾਹਰ ਅੰਦਰ ਵੀ ਨਹੀਂ ਬਹਾਉਂਦਾ, ਨਾ ਕੋਈ ਮੈਨੂੰ ਨਵਾਵੇ, ਮਹੀਨਾ ਹੋ ਗਿਆ।
ਅੱਛਾ। ਬਹੁਤ ਔਖਾ। ਅੱਛਾ।
ਮੇਰਾ ਇਲਾਜ ਕਰਾ ਦੇ ਬਾਈ ਬਣ।
ਮਾਤਾ ਤੇਰੀ ਗੁਜ਼ਰ ਗਈ ਸੀ ਨਾ?
ਹਾਂ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਕਈ ਵਾਰੀ ਤਾਂ ਚਾਹ ਕੇ ਵੀ ਕੁਛ ਕਹਿਣ ਨੂੰ ਲਫ਼ਜ਼ ਨਹੀਂ ਬਚਦੇ, ਕਈ ਵਾਰੀ ਤਾਂ ਜਵਾਬ ਦੇਣ ਨੂੰ ਵੀ ਇਹ ਸਿਰ ਨਾਂਹ ਦੇ ਰੂਪ 'ਚ ਹਿਲਦਾ ਨਹੀਂ। ਬਾਈ ਹੁਣੀ ਰੜ ਪਿੰਡ ਤੋਂ ਆਏ ਨੇ, ਮਾਨਸੇ ਜ਼ਿਲ੍ਹੇ ਤੋਂ। ਸੌ ਕਿਲੋਮੀਟਰ ਤੋਂ ਉੱਪਰੋਂ ਸਫ਼ਰ ਕੱਢ ਕੇ ਬਾਈ ਹੁਣੀ ਇੱਥੇ ਆਏ ਨੇ। ਹਾਲਾਂਕਿ ਕੈਂਪ ਦੇ ਵਿੱਚ ਆਪਾਂ ਦਿਮਾਗ ਦੀਆਂ ਗੰਭੀਰ ਬਿਮਾਰੀਆਂ ਦੇ ਗੁਰੂ ਕੇ ਲੰਗਰਾਂ ਦੇ ਰੂਪ 'ਚ ਦਵਾਈਆਂ ਦਿੰਦੇ ਹਾਂ, ਇਲਾਜ ਕਰਾਉਂਦੇ ਹਾਂ, ਉਹਨਾਂ ਨੂੰ ਰੱਖਦੇ ਹਾਂ। ਇਹ ਵੀਰ ਨੂੰ ਦਿਮਾਗ ਨਾਲ ਸੰਬੰਧਿਤ ਕੋਈ ਸਮੱਸਿਆ ਨਹੀਂ, ਪਰ ਵੀਰੇ ਹੁਣੀ ਬੜੀ ਹਿੰਮਤ ਨਾਲ ਇੱਥੇ ਲੈ ਕੇ ਆਏ ਨੇ ਕਲੱਬ ਵਾਲੇ ਵੀਰ। ਦਿਮਾਗ ਵਾਲੇ ਪੇਸ਼ੈਂਟਾਂ ਤੋਂ ਬਿਨਾਂ ਅਸੀਂ ਰੱਖਦੇ ਨਹੀਂ, ਪਰ ਸਿਰ ਨਾਂਹ ਦੇ ਰੂਪ 'ਚ ਵੱਜ ਹੀ ਨਹੀਂ ਰਿਹਾ, ਕਿਉਂਕਿ ਇਹਨਾਂ ਵੀਰਾਂ ਨੇ ਜਿਹੜਾ ਉਪਰਾਲਾ ਕੀਤਾ ਇਸ ਬਜ਼ੁਰਗ ਬਾਪੂ ਦਾ, ਇੱਕੋ ਹੀ ਸਹਾਰਾ ਰਹਿ ਗਿਆ ਘਰ ਦੇ ਵਿੱਚ ਬਿੰਦਰ ਸਿੰਘ। ਸੋਹਣ ਸਿੰਘ ਤੇ ਬਿੰਦਰ ਸਿੰਘ ਦੋਨੇ ਹੀ ਆ। ਬਾਪੂ ਸੋਟੀ ਨਾਲ ਤੁਰਿਆ ਫਿਰਦਾ, ਬਿੰਦਰ ਸਿੰਘ ਨੂੰ ਵੀਹ ਸਾਲ ਹੋ ਗਏ ਮੰਜੇ ਤੇ ਬੈਠੇ। ਮਾਂ ਵੀ ਤੁਰ ਗਈ, ਛੋਟਾ ਭਰਾ ਸੀ ਉਹਨੂੰ ਕਰੰਟ ਲੱਗ ਗਿਆ, ਉਹ ਵੀ ਤੁਰ ਗਿਆ। ਦੋਨੇ ਪਿਓ ਪੁੱਤ ਹੀ ਰਹਿ ਗਏ ਘਰ 'ਚ।
ਬਸ ਅਰਦਾਸ ਕਰਿਓ ਵੀ ਅੱਜ ਜਿਹੜਾ ਬਾਪੂ ਸੋਹਣ ਸਿੰਘ ਉਮੀਦ ਲੈ ਕੇ ਇੱਥੇ ਆਇਆ, ਇੱਕ ਆਸ ਲੈ ਕੇ ਇੱਥੇ ਆਇਆ, ਉਹ ਪੂਰੀ ਹੋਵੇ। ਤੇ ਜਿਹੜੇ ਉਪਰਾਲੇ ਦੇ ਇਵਜ਼ ਦੇ ਵਿੱਚ ਇਹ ਵੀਰ ਆਪਣੇ ਨਗਰ ਦੇ ਵਿੱਚੋਂ ਇਸ ਲੋੜਵੰਦ ਪਰਿਵਾਰ ਨੂੰ ਇੱਥੇ ਲੈ ਕੇ ਪਹੁੰਚੇ ਆ, ਇਹਨਾਂ ਦਾ ਕੀਤਾ ਉਪਰਾਲਾ ਵੀ ਸਫਲ ਹੋਵੇ, ਇਹਨਾਂ ਦੀ ਕੀਤੀ ਮਿਹਨਤ ਵੀ ਸਫਲ ਹੋਵੇ। ਇਹ ਪੰਚਾਇਤ ਵੱਲੋਂ ਲਿਖਿਆ ਗਿਆ, ਨਗਰ ਨਿਵਾਸੀਆਂ ਵੱਲੋਂ ਲਿਖਿਆ ਗਿਆ ਇੱਕ ਪੱਤਰ ਆ। ਏਕ ਓੰਕਾਰ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸ਼੍ਰੀਮਾਨ ਜੀ ਭਾਈ gurpreet singh ਜੀ ਮਿੰਟੂ, ਮਨੁੱਖ ਸੇਵਾ ਸੰਸਥਾ supneya da ghar ludhiana, ਆਪ ਜੀ ਨੂੰ ਪਿੰਡ ਰੜ ਮਾਨਸਾ ਦੇ ਨਗਰ ਨਿਵਾਸੀਆਂ ਵੱਲੋਂ ਬੇਨਤੀ ਕੀਤੀ ਜਾਂਦੀ ਹੈ। ਵਿਸ਼ਾ ਇਹ ਹੈ ਕਿ ਸਾਡੇ ਨਗਰ ਵਿੱਚ ਭਾਈ ਬਿੰਦਰ ਸਿੰਘ ਪੁੱਤਰ ਸੋਹਣ ਸਿੰਘ ਪੰਤਾਲੀ ਸਾਲ ਦਾ ਹੈ, ਵੀਹ ਸਾਲ ਤੋਂ ਮੰਜੇ ਤੇ ਪਿਆ ਹੈ। ਸੋ ਇਸ ਪਰਿਵਾਰ ਕੋਲ ਇਲਾਜ ਲਈ ਕੋਈ ਪੈਸਾ ਨਹੀਂ ਹੈ ਤੇ ਨਾ ਹੀ ਘਰ ਵਿੱਚ ਕੋਈ ਰੋਟੀ ਟੁੱਕ ਦਾ ਸਾਧਨ ਹੈ ਜੀ। ਪਹਿਲਾਂ ਇਸ ਦੀ ਮਾਤਾ ਜੀ ਜਿਉਂਦੇ ਸਨ, ਉਹ ਕਿਸੇ ਨਾ ਕਿਸੇ ਦੇ ਘਰੋਂ ਗੁਰੂ ਘਰ ਜਾਂ ਤੋਂ ਜਾਂ ਬਿੰਦਰ ਨੂੰ ਖਾਣਾ ਲਿਆ ਕੇ ਦਿੰਦੇ ਸਨ, ਪਰ ਉਹਨਾਂ ਦੇ ਮਰਨ ਤੋਂ ਬਾਅਦ ਇਹ ਭੁੱਖਾ ਪਿਆ ਰਹਿੰਦਾ ਅਤੇ ਲੈਟਰਿਨ ਬਾਥਰੂਮ ਵੀ ਵਿੱਚੇ ਹੀ ਕਰ ਲੈਂਦਾ। ਇਹਨਾਂ ਕੋਲ ਨਾ ਹੀ ਬੈਠਾ ਤੇ ਨਾ ਹੀ ਖੜਾ ਹੋ ਹੋਏ ਹੁੰਦਾ ਜਾ। ਘਰ ਵਿੱਚ ਅੰਤਾਂ ਦੀ ਗਰੀਬੀ ਹੈ। ਸੋ ਇਹਨਾਂ ਦੇ ਪਿਤਾ ਦੀ ਵੱਡੀ ਉਮਰ ਹੋਣ ਕਾਰਨ ਉਹਨਾਂ ਤੋਂ ਵੀ ਕੋਈ ਦਿਹਾੜੀ ਦਾ ਕੰਮ ਨਹੀਂ ਹੁੰਦਾ। ਉਹ ਆਪ ਵੀ ਰੋਟੀ ਕਦੇ ਕਿਸੇ ਘਰੋਂ ਜਾਂ ਗੁਰੂ ਘਰੋਂ ਖਾਂਦੇ ਹਨ ਜੀ। ਇਹਨਾਂ ਦੋਹਾਂ ਦੋਨਾਂ ਹੀ ਦੋਨੋਂ ਹੀ ਬਹੁਤ ਮਾੜੀ ਜ਼ਿੰਦਗੀ ਜਿਉ ਰਹੇ ਹਨ। ਸੋ ਆਪ ਜੀ ਨੂੰ ਸਾਰੇ ਨਗਰ ਰੜ ਵੱਲੋਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ, ਬਿੰਦਰ ਸਿੰਘ ਨੂੰ ਇਲਾਜ ਲਈ ਆਪ ਜੀ ਦੀ ਸੰਸਥਾ ਵਿੱਚ ਦਾਖਲ ਕੀਤਾ ਜਾਵੇ। ਇਸ ਲਈ ਸਾਡਾ ਸਾਰਾ ਨਗਰ ਆਪ ਜੀ ਦਾ ਬਹੁਤ ਧੰਨਵਾਦੀ ਹੋਵੇ। ਆਪ ਜੀ ਦਾ ਦਾਸ ਸੋਹਣ ਸਿੰਘ ਪੁੱਤਰ ਮੂਲਾ ਸਿੰਘ, ਪਿੰਡ ਰੜ ਮਾਨਸਾ। ਬਾਪੂ ਵੱਲੋਂ ਲਿਖੀ ਗਈ ਚਿੱਠੀ ਤੇ ਨਗਰ ਦੇ ਨੰਬਰਦਾਰ, ਹੋਰ ਪਤਵੰਤੇ ਸੱਜਣ ਸਾਰਿਆਂ ਦੇ ਸਿਗਨੇਚਰ। ਤਿੰਨ ਤਾਂ ਨੰਬਰਦਾਰਾਂ ਦੇ ਸਾਈਨ ਆ, ਸਪੋਰਟਸ ਕਲੱਬ ਮੈਂਬਰਾਂ ਦੇ ਸਾਈਨ ਆ, ਸਾਬਕਾ ਸਰਪੰਚ ਦੇ ਸਾਈਨ ਆ। ਮਸਲਾ ਬਿੰਦਰ ਸਿੰਘ ਦੀ ਇਸ ਹਾਲਤ ਦਾ ਨਹੀਂ ਗਾ, ਮਸਲਾ ਸਾਡੇ ਪੰਜਾਬ ਦੀ ਇਸ ਹਾਲਤ ਦਾ। ਮਸਲਾ ਇੱਥੇ ਸੋਹਣ ਸਿੰਘ ਦੇ ਪੁੱਤ ਦਾ ਨਹੀਂ, ਮਸਲਾ ਇੱਥੇ ਪੰਜਾਬ ਦੇ ਪੁੱਤ ਦਾ। ਮਸਲਾ ਇੱਥੇ ਇੱਕ ਰੜ ਪਿੰਡ ਦਾ ਨਹੀਂ, ਪੰਜਾਬ ਦੇ ਹਰੇਕ ਪਿੰਡ ਦਾ। ਮਸਲਾ ਇੱਥੇ ਬਿੰਦਰ ਸਿੰਘ ਦੇ ਅਪਾਹਜ ਹੋਣ ਦਾ ਨਹੀਂ, ਮਸਲਾ ਸਾਡੇ ਸਿਸਟਮ ਦੇ ਅਪਾਹਜ ਹੋਣ ਦਾ। ਮਸਲਾ ਸਾਡੇ ਸਿਸਟਮ ਦੇ ਅਪਾਹਜ ਹੋਣ ਦਾ ਨਹੀਂ, ਮਸਲਾ ਸਾਡੇ ਲੀਡਰਾਂ ਦੇ ਅਪਾਹਜ ਹੋਣ ਦਾ। ਮਸਲਾ ਸਾਡੇ ਲੀਡਰਾਂ ਦੇ ਅਪਾਹਜ ਹੋਣ ਦਾ ਨਹੀਂ, ਮਸਲਾ ਸਾਡਾ ਸੰਵਿਧਾਨ ਅਪਾਹਜ ਹੋ ਗਿਆ।
ਮਸਲਾ ਸੰਵਿਧਾਨ ਦਾ ਵੀ ਨਹੀਂ ਰਹਿ ਗਿਆ, ਸਾਡਾ ਲੋਕਤੰਤਰ ਹੀ ਅਪਾਹਜ ਹੋ ਗਿਆ। ਤੇ ਫਿਰ ਕਿਹਦੇ ਕੋਲੇ ਫਰਿਆਦ ਲੈ ਕੇ ਜਾਈਏ, ਕਿਹਦੇ ਕੋਲੇ ਆਸ ਲੈ ਕੇ ਜਾਈਏ, ਕਿਹਦੇ ਕੋਲੇ ਉਮੀਦ ਲੈ ਕੇ ਜਾਈਏ? ਤੇ ਫਿਰ ਸੋਹਣ ਸਿੰਘ ਵਰਗੇ ਬਾਪੂ ਆਪਣੀ ਅੱਖਾਂ ਦੇ ਸਾਹਮਣੇ ਖਤਮ ਹੁੰਦਾ ਦੇਖਦੇ ਆਪਣੇ ਪਰਿਵਾਰ ਨੂੰ। ਬਿੰਦਰ ਸਿੰਘ ਵਰਗੇ ਨੌਜਵਾਨ, ਬਿਮਾਰੀਆਂ ਮੁੱਢ ਕਦੀਮਾਂ ਤੋਂ ਹੀ ਲੱਗਦੀਆਂ ਆਈਆਂ, ਸ਼ੁਰੂ ਤੋਂ ਹੀ ਚੱਲਦੀਆਂ ਆਈਆਂ। ਸਵਾਹ ਦੀ ਚੁਟਕੀ ਨਾਲ ਵੀ ਬੰਦਾ ਠੀਕ ਹੋ ਜਾਂਦਾ, ਪਰ ਹੌਸਲਾ ਹੋਣਾ ਚਾਹੀਦਾ ਕਿਸੇ ਦਾ। ਜਿੱਥੇ ਕਿਸੇ ਚੀਜ਼ ਦਾ ਹੌਸਲਾ ਨਹੀਂ ਰਹਿ ਗਿਆ, ਜਿੱਥੇ ਕਿਸੇ ਦੀ ਸਪੋਰਟ ਹੀ ਨਹੀਂ ਰਹਿ ਗਈ, ਤੇ ਫਿਰ ਜਿੰਨੀਆਂ ਮਰਜ਼ੀ ਖਵਾ ਲਓ, ਉਹ ਵੀ ਕੰਮ ਨਹੀਂ ਕਰਦੀਆਂ। ਡੁੱਬਦੇ ਨੂੰ ਤਾਂ ਤਿਣਕੇ ਦਾ ਹੀ ਸਹਾਰਾ ਬਹੁਤ ਹੁੰਦਾ, ਪਰ ਉਹ ਤਿਣਕਾ ਹੈ ਕੌਣ ਆ, ਕਿੱਥੇ ਆ, ਉਹ ਕੌਣ ਬਣੂਗਾ? ਪਤਾ ਨਹੀਂ ਸਾਡੇ ਕਿਹੜੇ ਕੋਈ ਚੰਗੇ ਕਰਮ ਕੀਤੇ ਸੀ, ਬਾਬੇ ਨਾਨਕ ਨੇ ਕਿਰਪਾ ਕਰਕੇ ਸਾਡੀ ਕਲਯੁਗੀਆਂ ਦੀ, ਪਾਪੀਆਂ ਦੀ, ਚੋਰਾਂ ਦੀ ਐਡੀ ਵੱਡੀ ਡਿਊਟੀ ਲਾਤੀ ਹੈ। ਅਰਦਾਸ ਕਰਿਓ ਅਸੀਂ ਬਿੰਦਰ ਵੀਰੇ ਦੇ ਭਰਾ ਬਣ ਸਕੀਏ ਤੇ ਬਾਪੂ ਸੋਹਣ ਸਿੰਘ ਦੇ ਪੁੱਤ ਬਣ ਸਕੀਏ ਤੇ ਰੜ ਪਿੰਡ ਜ਼ਿਲ੍ਹਾ ਮਾਨਸਾ ਦੇ ਪੂਰੇ ਪਿੰਡ ਦੀ ਉਮੀਦ ਬਣ ਸਕੇ ਜਿਹੜੀ ਪੂਰੀ ਹੋਵੇ। ਰੋਣਾ ਨਹੀਂ ਬਿੰਦਰ ਬਾਈ, ਹੁਣ ਆਪਾਂ waheguru ਕਿਰਪਾ ਕਰਨਗੇ, ਤੂੰ ਤੁਰਦਾ ਫਿਰਦਾ ਹੋਵੇਂਗਾ, ਤੁਰ ਕੇ ਪਿੰਡ ਜਾਏਂਗਾ ਤੂੰ ਆਪਦੇ। ਠੀਕ ਆ ਬਾਈ, ਫਿਕਰ ਨਾ ਕਰ ਬਾਈ, ਫਿਕਰ ਨਾ ਕਰ, ਰੋਣਾ ਨਹੀਂ ਯਾਰ ਬਾਈ, ਰੋਣਾ ਨਹੀਂ, ਨਾ ਨਾ ਰੋਣਾ ਨਹੀਂ। ਇਹਨਾਂ ਦਾ ਕਸੂਰ ਕੀ ਆ? ਬਸ ਇਹਨਾਂ ਦੇ ਪਿਓ ਦਾਦੇ ਪੜਦਾਦਿਆਂ ਨੇ ਇਹਨਾਂ ਦੇ ਨੇ ਕੁਰਬਾਨੀਆਂ ਦਿੱਤੀਆਂ ਯਾਰ ਬਾਈ, ਖੂਨ ਡੋਲਿਆ ਯਾਰ ਇੱਥੇ। ਉਹਨਾਂ ਦੇ ਦਾਦੇ ਪੜਦਾਦਿਆਂ ਨੇ ਆਪਦਾ ਪਸੀਨਾ ਬਹਾ ਕੇ ਟਿੱਬੇ ਪੱਧਰ ਕੀਤੇ, ਪੰਜਾਬ ਨੂੰ ਜਰਖੇਜ ਬਣਾਇਆ ਬਾਈ। ਅੱਜ ਆਹ ਹਾਲਾਤ ਬਣ ਗਏ।
ਚਾਰ ਚਾਰ ਦਿਨ ਲੰਘਦੇ ਨੇ ਬਈ ਰੋਟੀ।
ਹੂੰ
ਪੰਜ ਪੰਜ ਦਿਨਾਂ ਬਾਅਦ ਰੋਟੀ ਦਿੰਦੇ ਸੀ ਮੈਂ।
ਕੌਣ?
ਕੋਈ ਕਿਤੇ ਕੋਈ ਗੁਆਂਢੀਆਂ ਚ ਫੜਾ ਕੇ
ਕੋਈ ਆਂਢੀ ਗੁਆਂਢੀ ਫੜਾ ਜਾਂਦਾ ਜੀ, ਕਦੇ ਮੇਰੇ ਵਰਗਾ ਫੜਾ ਗਿਆ, ਕੋਈ ਗੁਆਂਢ ਚੋਂ ਫੜਾ ਗਿਆ।
ਜਿਵੇਂ
ਚਾਰ ਚਾਰ ਦਿਨ ਭੁੱਖਾ ਹੀ ਬੈਠਾ ਰਹਿੰਦਾ ਸੀ।
ਚਾਰ ਦਿਨ ਜੀ, ਪੰਜ ਦਿਨਾਂ ਬਾਅਦ ਕੋਈ ਫੜਾ ਗਿਆ, ਜਿਵੇਂ ਐਂ ਹੁੰਦਾ ਸੀ।
ਆ ਖਾ ਲਈ ਜੀ।
ਆਹ ਬਾਈ ਜੀ ਦੁੱਧ ਲਿਆ ਕੇ ਦਿੰਦੇ ਜੀ, ਦੁੱਧ ਪਿਆ।
ਹੁਣ ਪਤਾ ਨਹੀਂ, ਹੁਣ ਮੈਂ ਹਫ਼ਤਾ ਦਸ ਦਿਨ ਹੋ ਗਏ, ਹੁਣ ਦੂਜੇ ਤੀਜੇ ਦਿਨ ਨਵਾ ਜਾਣਾ ਨੂੰ ਕੱਪੜੇ ਕੁੱਪੜੇ ਦੇ ਦਿੱਤੇ ਸੀਗੇ। ਇਹ ਕਹਿੰਦਾ ਵੀ ਮੇਰਾ ਤਾਂ ਇਲਾਜ ਕਰਾਓ ਯਾਰ ਇੱਥੇ। ਚਲੋ ਆਪਣੇ ਸੋਚਿਆ ਵੀ ਇੱਥੇ ਇਹਨੂੰ ਰਾਸ਼ਨ ਪਾਣੀ ਕਰ ਦਿਆਂਗੇ।
ਦੇਖੋ ਬਾਈ ਲਾਭ ਸਿੰਘ ਦੱਸਦਾ ਵੀ ਤਿੰਨ ਮਹੀਨਿਆਂ ਬਾਅਦ ਨਮਾਇਆ ਮੈਂ ਤੇ ਪੰਜ ਪੰਜ ਦਿਨ ਰੋਟੀ ਨਹੀਂ ਖਾਂਦਾ ਮਿਲਦੀ ਸੀ ਇਹਨੂੰ।
ਹਾਂਜੀ।
ਕੋਈ ਆ ਜਾਂਦਾ ਸੀ ਪੰਜ ਦਿਨਾਂ ਬਾਅਦ, ਚਾਰ ਦਿਨਾਂ ਬਾਅਦ ਕੋਈ ਰੋਟੀ ਦਿੰਦਾ ਸੀ, ਖਾ ਲੈਂਦਾ ਸੀ, ਨਹੀਂ ਤਾਂ ਅੰਦਰ ਪਿਆ ਰਹਿੰਦਾ ਸੀ। ਇਹ ਬਾਪੂ ਕਿੱਥੇ ਰਹਿੰਦਾ ਸੀ ਫਿਰ?
ਇਹ ਬਸ ਡੇਰੇ ਰੋਟੀ ਖਾ ਲਈ ਜੀ, ਮਾੜਾ ਮੋਟਾ ਕੋਈ ਦਿਹਾੜੀ ਦੱਪਾ ਮਿਲ ਗਿਆ, ਸੌ ਪੰਜਾਹ ਰੁਪਈਆ ਦੇਤਾ, ਐਂ ਤੁਰਿਆ ਫਿਰਦਾ।
ਇਹ ਘਰੇ ਨਹੀਂ ਸੀ ਜਾਂਦਾ?
ਘਰੇ ਜਾਂਦਾ ਨਹੀਂ ਸੀਗਾ ਜੀ।
ਨਾ ਘਰੇ ਦੇ ਕੋਈ ਰਾਤ ਨੂੰ ਤਾਂ ਇਹਦੇ ਕੋਲ ਹੀ ਹੁੰਦਾ।
ਰਾਤ ਨੂੰ ਤਾਂ ਇਹਦੇ ਕੋਲ ਡਿਊਟੀ ਜਾਣਾ, ਬਾਹਰ ਅੰਦਰ ਕਰਾਉਂਦਾ ਇਹਨੂੰ। ਜਿਹਨੇ ਕੋਈ ਮਾੜਾ ਮੋਟਾ ਸੌ ਪੰਜਾਹ ਰੁਪਇਆ ਕੰਮ ਵਾਲਾ ਜਾਂਦਾ ਉਹਦੇ ਕੋਲੇ।
ਨਹੀਂ, ਜਿਵੇਂ ਦੱਸਦਾ ਚਾਰ ਚਾਰ ਪੰਜ ਦਿਨ ਮੈਂ ਭੁੱਖਾ ਰਹਿੰਦਾ ਸੀ, ਉਦੋਂ ਕਿਤੇ ਬਾਹਰ ਅੰਦਰ ਚਲੇ ਜਾਂਦਾ ਸੀ ਤੂੰ?
ਹਾਂਜੀ, ਵਗ ਜਾਂਦੇ ਬੋਰ ਬਾਰਾਂ ਵਾਲਿਆਂ ਨਾਲ ਵਗ ਜਾਂਦੇ।
ਦਿਹਾੜੀ ਤਾਂ ਆਪਾਂ ਬੋਰ ਬਾਰ ਕਰਦੇ ਜੀ, ਉਹਨਾਂ ਨਾਲ ਮਾੜੀ ਮੋਟੀ ਰੇਕ ਰੂ ਕੱਢਣ ਦੂਏ ਪਿੰਡਾਂ 'ਚ, ਉੱਥੇ ਵਗ ਜਾਂਦਾ। ਪੰਜ ਚਾਰ ਦਿਨ ਬਾਅਦ ਅਗਲਾ ਸੌ ਦੋ ਸੌ ਦੇ ਦਿੰਦਾ, ਉਹਦਾ ਮਾੜਾ ਮੋਟਾ ਕਰ ਲੈਂਦਾ, ਦਵਾਈ ਬੂਟੀ ਲੈ ਲੈਂਦੇ ਵਿਚਾਰੇ ਦੋਨੇ।
ਹੂੰ। ਕਰਿਓ ਅਰਦਾਸ, ਇਹਨਾਂ ਪੰਜਾਬ ਦੇ ਪੁੱਤਾਂ ਨੂੰ ਪ੍ਰਮਾਤਮਾ ਤੰਦਰੁਸਤੀ ਦੇ, ਸਾਡੇ ਨਗਰ ਦੇ ਪਦਵੰਤਿਆਂ ਨੂੰ ਏਦਾਂ ਦੀਆਂ ਚਿੱਠੀਆਂ ਲਿਖਣ ਦੀ ਲੋੜ ਨਾ ਪਵੇ। Waheguru ਜੀ ਕਾ ਖਾਲਸਾ, waheguru.